ਮਹਾਰਾਜ ਕਹਿੰਦੇ ਜਦੋਂ ਮਨ ਬਾਣੀ ਸਰੀਰ ਕਰਕੇ ਆਪਾਂ ਜਾਪ ਕਰਦੇ ਹਾਂ, ਉਦੋਂ ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ ਆ ਆਪਣੇ ਤੇ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਜੋ ਬਖਸ਼ਿਸ਼ਾਂ ਕੀਤੀਆਂ ਨੇ, ਸੋ ਕੁਦਰਤ ਦੇ ਨਿਯਮ ਅਨੁਸਾਰ ਆਮ ਬੱਚਿਆਂ ਦੀ ਨਿਆਈਂ ਜਦੋਂ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਛੋਟੀ ਉਮਰਾਂ ਵਿੱਚ ਸਰੀਰ ਦੇ ਉੱਤੇ ਕੁਛ ਅਲਾਮਤ ਆ ਗਈ, ਸੋ ਆਮ ਤੌਰ ਤੇ ਨਿੱਕੀ ਨਿੱਕੀ ਫਿਣਸੀਆਂ ਜਿਹੀ ਹੋ ਜਾਂਦੀਆਂ ਨੇ, ਤਾਂ ਲੋਕ ਪੁਰਾਣੇ ਲੋਕ ਉਹਨੂੰ ਕਹਿੰਦੇ ਸੀ ਇਹ ਸੀਤਲਾ ਹੋ ਗਈ, ਅੱਖਾਂ ਬੰਦ ਹੋ ਗਈਆਂ ਸਨ। ਦੇਖ ਕੇ ਸਿੱਖਾਂ ਦੇ ਮਨ ਭਰਮ ਗਏ ਕਿ ਪਤਾ ਨਹੀਂ ਹੁਣ ਅੱਖਾਂ ਖੁੱਲਣਗੀਆਂ ਕਿ ਨਹੀਂ। ਸੋ ਇਸ ਘਬਰਾਹਟ ਵਿੱਚ ਪੈ ਕੇ ਪੰਚਮ ਪਿਤਾ ਜੀ ਪਾਸ ਆ ਕੇ ਬੇਨਤੀ ਕੀਤੀ ਕਿ ਛੇਵੇਂ ਪਾਤਸ਼ਾਹ ਉੱਤੇ ਬੜਾ ਇਹ ਬਿਮਾਰੀ ਦਾ ਪ੍ਰਕੋਪ ਛਾ ਰਿਹਾ, ਹੁਣ ਕੀ ਕਰੀਏ? ਮਹਾਰਾਜ ਨੇ ਫਰਮਾਇਆ ਪ੍ਰਸ਼ਾਦ ਲਿਆ ਕੇ ਗੁਰੂ ramdas ਜੀ ਦੇ ਅੱਗੇ ਅਰਦਾਸ ਕਰੋ ਤੇ ਅੰਦਰ ਝਾੜੂ ਦਿਓ Darbar ਸਾਹਿਬ 'ਚ, ਮਹਾਰਾਜ ਜੀ ਕਿਰਪਾ ਕਰਨਗੇ। ਸੋ ਉਸ ਵੇਲੇ ਸੰਗਤਾਂ ਨੇ ਅਤੇ ਪਰਿਵਾਰ ਨੇ ਪ੍ਰਸ਼ਾਦ ਅੱਗੇ ਰੱਖ ਕੇ ਬੜੀਆਂ ਬੇਨਤੀਆਂ ਕੀਤੀਆਂ, ਅੰਦਰ ਝਾੜੂ ਦੀ ਸੇਵਾ ਕੀਤੀ। ਇਸ ਤਰ੍ਹਾਂ ਕਰਨ ਨਾਲ ਦੂਜੇ ਦਿਨ ਨੇਤਰ ਖੁੱਲ੍ਹ ਗਏ ਤੇ ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦਾ ਸਿਹਤ ਠੀਕ ਹੋਣ ਲੱਗ ਪਈ। ਉਹਦੇ 'ਚ ਡੂੰਘਾ ਕਾਰਨ ਇੱਕ ਇਹ ਹੈ, ਪਿਰਥੀਆ ਭਾਵੇਂ ਮਹਾਰਾਜ ਨਾਲ ਕਿੰਨੀ ਨਾਰਾਜ਼ਗੀ ਰੱਖਦਾ, ਔਖਾ ਸਰਾਪ ਵੀ ਬੜੇ ਦਿੱਤੇ ਸੀ ਉਹਨੇ। ਚੌਥੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਮਹਾਰਾਜ ਦੀ ਇੱਕ ਬੜੀ ਸੁਹਿਰਦ ਤੇ ਡੂੰਘੀ ਗੱਲ ਸੀ, ਬੜੀ ਨੀਤੀ ਦੀ ਵੀ ਗੱਲ ਸੀ। ਪਿਰਥੀਏ ਨੇ ਪਹਿਲਾਂ ਤਾਂ ਇਹ ਕਿਹਾ ਸੀ ਤੁਹਾਡੇ ਔਲਾਦ ਹੀ ਨਹੀਂ ਹੋਵੇਗੀ, ਮੇਰਾ ਪੁੱਤਰ ਗੱਦੀ ਤੇ ਬੈਠੇਗਾ, ਕਿਉਂਕਿ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਨਹੀਂ ਕੀਤੀ, ਅੱਗੇ ਹੁਣ ਤੁਹਾਡੀ ਕੋਲ ਨਹੀਂ ਚੱਲੇਗੀ। ਉਹਦੇ ਲਈ ਫਿਰ ਇੱਕ ਵਿਧੀ ਬਣਾਉਣੀ ਪਈ ਸੀ ਇਹ, ਉਹ ਬਾਬਾ ਬੁੱਢਾ ਜੀ ਦੇ ਰਾਹੀਂ। ਇਹ ਗੱਲਾਂ ਦਾ ਆਮ ਜਿਹੜੇ ਬੰਦੇ ਸਧਾਰਨ ਮਨੁੱਖ ਨੇ ਉਹਨਾਂ ਨੂੰ ਜ਼ਿਆਦਾ ਨਹੀਂ ਪਤਾ ਹੁੰਦਾ, ਉਹ ਤਾਂ ਸਿਰਫ ਰੌਲਾ ਰੱਪਾ ਜੀ ਪਾਉਣ ਵਾਲੇ ਹੁੰਦੇ ਨੇ। ਅਸਲੀਅਤ ਇਹ ਸੀ। ਫਿਰ ਮਹਾਰਾਜ ਆਪ ਫਿਰ ਕੀ ਕਹਿੰਦੇ ਸੀ, ਕਹਿੰਦੇ ਜੇ ਪਿਰਥੀ ਦੀ ਗੱਲ ਪੂਰੀ ਨਾ ਹੋਈ, ਲੋਕਾਂ ਨੇ ਕਹਿਣਾ ਵੀ ਚੌਥੇ ਪਾਤਸ਼ਾਹ ਦੇ ਸਾਹਿਬਜ਼ਾਦੇ ਵਿੱਚ ਸ਼ਕਤੀ ਨਹੀਂ ਹੈ, ਵੀ ਇਹਨਾਂ 'ਚ ਉਹ ਗੱਲ ਨਹੀਂ ਹੈ। ਮਹਾਰਾਜ ਕਹਿੰਦੇ ਇਹ ਬਦਨਾਮੀ ਚੌਥੇ ਪਾਤਸ਼ਾਹ ਦੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਸਾਡੇ ਸਾਹਿਬਜ਼ਾਦਾ ਪਿਰਥੀਏ ਨੇ ਕਹਿਤਾ ਨਹੀਂ ਹੋਵੇਗਾ, ਪਰ ਬ੍ਰਹਮ ਗਿਆਨੀ ਦੇ ਸਕਦਾ। ਤਾਂ ਬ੍ਰਹਮ ਗਿਆਨੀ ਵਾਲੀ ਕਿਰਿਆ ਵਰਤਾਈ ਸੀ ਮਹਾਰਾਜ ਨੇ। ਇਹ ਸਾਰੀਆਂ ਅੰਦਰਲੀਆਂ ਚੀਜ਼ਾਂ ਹੁੰਦੀਆਂ, ਰੂਹਾਨੀ ਗੱਲਾਂ। ਆਮ ਬੰਦੇ ਨੂੰ ਇਹ ਗੱਲਾਂ ਦੀ ਕੋਈ ਪਤਾ ਨਹੀਂ ਹੁੰਦਾ, ਸਮਝ ਰੌਲਾ ਰੱਪਾ ਬਥੇਰਾ ਪਾ ਲੈਂਦੇ ਆ। ਫਿਰ ਇਸੇ ਪ੍ਰਕਾਰ ਪਿਰਥੀਏ ਨੇ ਕਿਹਾ ਸੀ, ਜਦੋਂ ਮਹਾਰਾਜ ਛੇਵੇਂ ਪਾਤਸ਼ਾਹ ਦਾ ਅਵਤਾਰ ਹੋ ਗਿਆ, ਪਹਿਲਾਂ ਤਾਂ ਉਹਨੇ ਸੱਪ ਛੱਡਿਆ, ਪਹਿਲਾਂ ਦਾਈ ਨੂੰ ਆਸਣ ਨੂੰ ਜ਼ਹਿਰ ਲਾ ਕੇ ਭੇਜਿਆ ਕਿ ਤੂੰ ਬਹਾਨੇ ਨਾਲ ਦੁੱਧ ਚੰਗਾਈ ਚੜ੍ਹਾਈ ਕਰ ਜਾਣਗੇ। ਮਹਾਰਾਜ ਨੇ ਉਹ ਦਾਈ ਚੜ੍ਹਾਈ ਕਰਾਤੀ। ਫਿਰ ਫੇਰ ਸੱਪ ਭੇਜਿਆ, ਫੇਰ ਦਹੀਂ ਦੇ ਵਿੱਚ ਜ਼ਹਿਰ ਮਿਲਵਾਇਆ। ਪਿਰਥੀਏ ਨੇ ਪੰਜ ਸੌ ਰੁਪਈਆ ਦੇ ਕੇ ਬ੍ਰਾਹਮਣ ਨੂੰ ਪੰਜ ਸੌ ਬਾਅਦ ਚ ਦਊਂਗਾ ਕਿਹਾ, ਉਹ ਵੀ ਨਾ ਗੱਲ ਬਣੀ। ਫਿਰ ਪਿਰਥੀਏ ਨੇ ਕਿਹਾ ਚੰਗਾ ਸੀਤਲਾ ਦਾ ਖਾਜਾ ਹੋਵੇਗਾ ਇਹ। ਹੁਣ ਇਹ ਬਚਨ ਜਦੋਂ ਹੋਣ ਕਰਕੇ ਪਿਰਥੀਆ, ਕਿਉਂਕਿ ਗੁਰੂ ramdas ਦਾ ਵੱਡਾ ਸਾਹਿਬਜ਼ਾਦਾ, ਭਾਵੇਂ ਵੀ ਕਿੰਨੀ ਗੱਲ ਹੀ ਹੋਵੇ ਪਰ ਸਾਹਿਬਜ਼ਾਦਿਆਂ ਸਾਰਿਆਂ 'ਚ ਤਾਕਤ ਬਹੁਤ ਸੀ। ਭਾਵੇਂ ਪਿਰਥੀਆ ਕਿੰਨਾ ਹੀ ਉਲਟ ਰਿਹਾ, ਫੇਰ ਵੀ ਮਹਾਰਾਜ ਨੇ ਕਿਹਾ ਜੇ ਇਹਦਾ ਵਾਕ ਪੂਰਾ ਨਾ ਹੋਇਆ ਫਿਰ ਲੋਕਾਂ ਨੇ ਕਹਿਣਾ ਗੁਰੂ ramdas ਦੀ ਅੰਸ਼ ਬੰਸ ਵਿੱਚ ਤਾਕਤ ਨਹੀਂ ਹੈ। ਗੁਰਾਂ ਨੇ ਉਹ ਚੀਜ਼ ਮਨਜ਼ੂਰ ਕਰ ਲਈ, ਠੀਕ ਹੈ ਹੋਵੇਗਾ ਜ਼ਰੂਰ, ਪਰ ਕਿਰਪਾ ਗੁਰੂ ramdas ਕਰਨਗੇ। ਫਿਰ ਗੁਰੂ ramdas ਦੀ ਕਿਰਪਾ ਨਾਲ ਹਰਿਮੰਦਰ ਸਾਹਿਬ ਸੇਵਾ ਕਰਕੇ ਇਹ ਬਿਮਾਰੀ ਦੂਰ। ਗੁਰੂ ਸਾਹਿਬ ਨੇ ਇੱਕ ਰਸਤਾ ਚਲਾਉਣਾ ਸੀ ਵੀ ਸੰਗਤ ਨੂੰ ਜੇ ਕੋਈ ਤਕਲੀਫ ਹੋਵੇ ਤਾਂ ਹਰਿਮੰਦਰ ਸਾਹਿਬ ਪ੍ਰਸ਼ਾਦ ਕਰਾ ਕੇ ਦੇਗ ਕਰੇ, ਬਾਹਰ ਇਸ਼ਨਾਨ ਕਰਕੇ ਪਹਿਲਾਂ, ਫਿਰ ਹਰਿਮੰਦਰ ਸਾਹਿਬ ਝਾੜੂ ਦਿਓ ਜਾ ਕੇ, ਫਿਰ ਉੱਥੇ ਦਰਵਾਜ਼ੇ ਸਾਫ਼ ਕਰੋ, ਫਿਰ ਉੱਥੇ ਇਸ਼ਨਾਨ ਦੀ ਸੇਵਾ ਕਰੋ। ਇਸ ਤਰ੍ਹਾਂ ਗੁਰੂ ਸਾਹਿਬ ਨੇ ਇੱਕ ਮਰਿਆਦਾ ਚਲਾਈ ਵੀ ਕੋਈ ਵੀ ਬਿਮਾਰੀ ਹੈ ਕੈਸਾ ਹਰਿਮੰਦਰ ਸਾਹਿਬ ਦੀ ਸੇਵਾ ਨਾਲ ਦੂਰ ਹੋ ਜਾਂਦੀ ਹੈ। ਇੱਕ ਤਾਂ ਇਹ ਪਰਪਾਟੀ ਚੱਲ ਪਈ, ਦੂਸਰਾ ਸਾਨੂੰ ਕਿਸੇ ਨਾ ਕਿਸੇ ਬਿਮਾਰੀ ਪ੍ਰਤੀ ਸਤਿਗੁਰਾਂ ਨੇ ਸ਼ਬਦ ਦੇਣੇ ਸਨ। ਬਾਹਰਲੇ ਜਿੰਨੇ ਵੀ ਹੋਰ ਧਰਮ ਨੇ ਉਹਨਾਂ ਦੇ ਜੇ ਅਧਿਐਨ ਕਰਦੇ ਆ, ਉਹਨਾਂ ਕੋਲ ਸਾਰੀਆਂ ਚੀਜ਼ਾਂ ਨੇ, ਹਰੇਕ ਪ੍ਰਕਾਰ ਦੀ ਉਹਨਾਂ ਕੋਲ ਚੀਜ਼ ਹੈ। ਆ ਇਸ ਚੀਜ਼ ਨੂੰ ਕੱਟਦਾ ਮੰਤਰ ਯੰਤਰ ਤੰਤਰ ਲੋਕੀ ਕਰਾਉਂਦੇ ਵੀ ਨੇ, ਪਰ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਹੀ ਦਿੱਤਾ, ਹਰੇਕ ਗੱਲ ਲਈ ਸ਼ਬਦ ਦਿੱਤਾ। ਸੋ ਇਹਨਾਂ ਸ਼ਬਦਾਂ ਦੇ ਤੋਂ ਆਪਾਂ ਲਾਹਾ ਲੈ ਸਕਦੇ ਹਾਂ, ਸ਼ਬਦ ਪੜ੍ਹ ਕੇ, ਅਭਿਆਸ ਕਰਕੇ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ। ਐਸਾ ਕੁਛ ਪ੍ਰੈਕਟੀਕਲ 'ਚ ਵੀ ਚੀਜ਼ ਆ ਜਾਂਦੀ ਹੈ। ਸੋ ਜਿਵੇਂ ਕਿਸੇ ਦਾ ਬੱਚਾ ਇਸੇ ਪ੍ਰਕਾਰ ਹੀ ਹੋ ਗਿਆ ਸੀ ਪਟਿਆਲੇ, ਸੋ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਕੋਲ ਗਏ ਵੀ ਇਹਨੂੰ ਤਾਂ ਆਹ ਬਿਮਾਰੀ ਹੋ ਗਈ ਹੈ। ਮਹਾਂਪੁਰਖ ਕਹਿੰਦੇ ਜਿਹੜਾ ਗੁਰੂ ਸਾਹਿਬ ਨੇ ਸ਼ਬਦ ਉਚਾਰਿਆ ਗੌੜੀ ਰਾਗ 'ਚ, ਉਹਦਾ ਪਾਠ ਕਰਕੇ ਉਹ ਜਲ ਪਿਆਓ। ਉਹ ਸਾਡੇ ਦੇਖਣ ਦੀ ਗੱਲ ਹੈ, ਦੂਜੇ ਤੀਜੇ ਕੁ ਦਿਨ ਬੱਚੇ ਨੂੰ ਆਰਾਮ ਆ ਗਿਆ ਸੀ। ਇਸ ਕਰਕੇ ਜਿਹੜੇ ਸ਼ਬਦ ਨੇ gurbani ਦੇ, ਇਹਨਾਂ ਤੋਂ ਹੀ ਲਾਹਾ ਉਠਾਓ। ਇੱਧਰ ਗੁਰੂ ਸਾਹਿਬ ਨੂੰ ਛੱਡ ਕੇ ਹੋਰ ਕਿਤੇ ਜਾਣ ਦੀ ਚੇਸ਼ਟਾ ਨਾ ਕਰੋ। ਤਾਂ ਸਤਿਗੁਰੂ ਨੇ ਇੰਨੇ ਸ਼ਬਦ ਆਪਾਂ ਨੂੰ ਬਸ ਬਖਸ਼ਿਸ਼।
ਗਉੜੀ ਮਹੱਲਾ ਪੰਜਵਾਂ। ਗਉੜੀ ਰਾਗ ਚ ਪੰਜਵੇਂ ਪਾਤਸ਼ਾਹ ਦੇ ਪਾਵਨ ਸ਼ਬਦ ਹੈ ਦੋ ਸੌ ਅੰਗ ਤੇ। ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ ਰਹਾਉ। ਗੁਰਦੇਵ ਸ੍ਰੀ ਗੁਰੂ ramdas ਸਾਹਿਬ ਮਹਾਰਾਜ ਧੰਨ ਨੇ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਦੇ ਨੇਤਰਾਂ ਵਿੱਚ ਪ੍ਰਕਾਸ਼ ਕਰ ਦਿੱਤਾ। ਸਿੱਖਾਂ ਦੇ ਮਨ ਵਿੱਚ ਜੋ ਭਰਮ ਸੀ ਕਿ ਨੇਤਰ ਖੁੱਲਣਗੇ ਜਾਂ ਨਹੀਂ, ਇਤਿਆਦਿਕ ਸਾਰੇ ਭਰਮ ਚਲੇ ਗਏ ਨੇ। ਗੁਰੂ ramdas ਸਾਹਿਬ ਦੀ ਸੇਵਾ ਕੀਤੀ ਹੋਈ ਪੂਰਨ ਹੋ ਗਈ, ਭਾਵ ਸਫਲੀ ਹੋ ਗਈ ਹੈ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਕੁਝ ਲੀਹ ਹੋਰ ਸੀ, ਲੋਕੀ ਕਿਤੇ ਹੋਰ ਜਾਂਦੇ ਸੀ। ਸੋ ਇੱਥੋਂ ਤੱਕ ਵੀ ਸੂਰਜ ਪ੍ਰਕਾਸ਼ ਵਿੱਚ ਕਈਆਂ ਨੇ ਕਈ ਸਾਖੀਆਂ ਵੀ ਪਾਤੀਆਂ ਆਪਣੇ ਕੋਲੋਂ। ਵੀ ਛੇਵੇਂ ਪਾਤਸ਼ਾਹ ਨੂੰ ਫਿਰ ਮੱਥਾ ਟਿਕਾਉਣ ਲਗਾਏ ਸੀ ਸੀਤਲਾ ਦੇ ਮੰਦਰ। ਫਿਰ ਭਾਈ ਵੀਰ singh ਨੇ ਉਹਦੀ ਖੋਜ ਕਰਕੇ ਦੱਸਿਆ, ਉਹ ਮੰਦਰ ਬਣੇ ਤਾਂ ਦੋ ਸੌ ਸਾਲ ਹੋਇਆ ਤੇ ਮਹਾਰਾਜ ਦਾ ਜਿਹੜਾ ਕੌਤਕ ਵਰਤਿਆ ਉਹਨੂੰ ਚਾਰ ਸੌ ਸਾਲ ਹੋ ਗਿਆ। ਫੇਰ ਲੋਕਾਂ ਦੀਆਂ ਅੱਖਾਂ ਖੁੱਲ੍ਹੀਆਂ। ਇਸ ਤਰ੍ਹਾਂ ਬਹੁਤ ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਤਾਂਹੀਓ ਮਹਾਰਾਜ ਨੇ ਬੀੜ ਬੰਨ੍ਹੀ ਸੀ, ਇਸੇ ਕਰਕੇ ਵੀ ਬਾਣੀ ਦੇ ਅੰਦਰ ਕੋਈ ਅਦਲਾ ਬਦਲੀ ਨਾ ਕਰ ਦੇਵੇ। ਇਤਿਹਾਸ ਵਿੱਚ ਲੋਕੀ ਅਦਲਾ ਬਦਲੀ ਕਿਤੇ ਕਿਤੇ ਕਰ ਜਾਂਦੇ ਨੇ। ਸੋ ਇਸ ਤਰ੍ਹਾਂ ਇਹ ਹੋ ਵੀ ਹੁਣ ਵੀ ਹੋਈ ਜਾਂਦਾ ਹੈ, ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾ, ਚੁੱਪ ਚਪੀਤੇ ਸਾਰਾ ਕੁਝ ਹੋ ਜਾਂਦਾ। ਸੋ ਜਿਵੇਂ ਹੁਣ ਵੀ ਇਤਿਹਾਸ ਨੂੰ ਬਦਲਣ ਵਾਸਤੇ ਕਿਤੇ ਗੁਪਤ ਰੂਪ ਦੇ ਵਿੱਚ ਬੰਦੇ ਬੈਠੇ ਨੇ, ਉਹ ਸਾਰਾ ਇਤਿਹਾਸ ਬਦਲ ਦੇਣਗੇ। ਹੌਲੀ ਹੌਲੀ ਉਹ ਸੂਰਜ ਪ੍ਰਕਾਸ਼, nanak ਪ੍ਰਕਾਸ਼ ਦੀਆਂ ਪੋਥੀਆਂ ਨੂੰ ਚੇਂਜ ਕਰ ਰਹੇ ਨੇ। ਕਹਿੰਦੇ ਅਸੀਂ ਨਵੀਆਂ ਹੀ ਸਾਖੀਆਂ ਬਣਾ ਦੇਣੀਆਂ ਸਾਰੀਆਂ, ਤਾਂ ਕਿ ਜਿਹੜੀਆਂ ਸਾਖੀਆਂ ਪਹਿਲਾਂ ਵਾਲੀਆਂ ਉਹ ਬਦਲ ਦਿੰਦੇ ਆ। ਇਸ ਤਰ੍ਹਾਂ ਕਰਨ ਦੇ ਨਾਲ ਫਿਰ ਅੱਠਵੇਂ ਪਾਤਸ਼ਾਹ ਵੇਲੇ ਵੀ ਜਦੋਂ ਇਹ ਗੱਲ ਹੋਈ ਤਾਂ ਉੱਥੇ ਵੀ ਕਹਿੰਦੇ ਕਿ ਮਹਾਰਾਜ ਨੂੰ ਫਿਰ ਅਖੇਪਕ ਬੰਦੇ ਨੇ ਗਲਤੀ ਕੀਤੀ, ਜਾਣ ਬੁੱਝ ਕੇ ਸ਼ਰਾਰਤ ਕੀਤੀ ਉਹਨੇ ਉਹਨੇ ਵੀ ਲਿਖਤਾ ਕਿ ਮਹਾਰਾਜ ਨੂੰ ਮੰਦਰ ਲੈ ਕੇ ਗਏ ਸੀ। ਇਹ ਉਹਦੇ ਸਾਖੀਆਂ ਆਉਂਦੀਆਂ ਨੇ, ਪਰ ਅਸੀਂ ਸਾਡੀ ਦਿਮਾਗ ਕੰਮ ਕਰਦੇ, ਸਾਡੀ ਬੁੱਧੀ ਕੰਮ ਕਰਦੀ, ਸਾਨੂੰ ਪਤਾ ਹੈ ਕਿ ਇਹ ਗੱਲਾਂ ਨਹੀਂ ਹੋਈਆਂ। ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ, ਗਲਤ ਲੋਕ ਪਾ ਦਿੰਦੇ ਨੇ ਜਾਣ ਬੁੱਝ ਕੇ, ਤੇ ਅਸੀਂ ਆਪਣੀ ਥੋੜ੍ਹੀ ਜਿਹੀ ਉੱਚਾ ਕਰ ਲਈਏ ਨਾਂ, ਵੀ ਸਾਡਾ ਨਾਂ ਉੱਚਾ ਹੋ ਜੇ। ਇਸ ਕਰਕੇ ਸਤਿਗੁਰੂ ਮਹਾਰਾਜ ਨੇ ਇੱਥੇ ਆਪ ਕਿਹਾ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਬਿਹਾਰੀ ਤੋਂ ਭਾਵ ਆਨੰਦ ਸਰੂਪ ਪਰਮਾਤਮਾ ਨੇ ਬਿਹਾਰੀ ਤੋਂ ਭਾਵ ਲੜਕੇ ਭਾਵ ਛੇਵੇਂ ਪਾਤਸ਼ਾਹ ਜੀ ਨੂੰ ਸੀਤਲਾ ਤੋਂ ਰੱਖ ਲਿਆ। ਪਾਰ ਬ੍ਰਹਮ ਵਾਹਿਗੁਰੂ ਨੇ ਸਾਡੇ ਉੱਤੇ ਕਿਰਪਾ ਦ੍ਰਿਸ਼ਟੀ ਧਾਰੀ ਹੈ। ਸਤਿਗੁਰ ਦੇਵ ਨੇ ਜਗਿਆਸੂ ਦੇ ਮਨ ਬੁੱਧੀ ਰੂਪ ਨੇਤਰਾਂ ਵਿੱਚ ਗਿਆਨ ਦਾ ਪ੍ਰਕਾਸ਼ ਕੀਤਾ। ਜਿਸ ਵੇਲੇ ਜਗਿਆਸੂ ਦੀ ਸੇਵਾ ਕੀਤੀ ਹੋਈ ਪੂਰਨ ਹੋਈ ਤਾਂ ਸਭ ਪ੍ਰਕਾਰ ਦੇ ਭਰਮ ਚਲੇ ਗਏ। ਬਿਹਾਰੀ ਤੋਂ ਭਾਵ ਪਰਮੇਸ਼ਰ ਸਰੂਪ ਗੁਰਾਂ ਨੇ ਸੀਤਲਾ ਦੀ ਜੜਤਾ ਭਾਵ ਵਿਦਿਆ ਤੋਂ ਰੱਖ ਲਿਆ, ਜਿਸ ਵੇਲੇ ਪਾਰ ਬ੍ਰਹਮ ਪ੍ਰਭੂ ਨੇ ਕਿਰਪਾ ਦ੍ਰਿਸ਼ਟੀ ਧਾਰਨਾ ਕੀਤੀ। ਸੋ ਇਸ ਤਰ੍ਹਾਂ ਕਰਨ ਦੇ ਨਾਲ ਸਤਿਗੁਰੂ ਮਹਾਰਾਜ ਨੇ ਗੁਰਸਿੱਖਾਂ ਨੂੰ ਇਹ ਸ਼ਬਦ ਦੀ ਦਾਤ ਦਿੱਤੀ ਹੈ।
ਬਾਹਰ ਜਾਣ ਦੀ ਲੋੜ ਨਹੀਂ ਗੁਰੂ ਘਰ ਤੋਂ, ਜੋ ਕੁਝ ਮਿਲਦਾ ਗੁਰੂ ਘਰ ਦੇ ਵਿੱਚ ਹੀ ਮਿਲ ਜਾਂਦਾ, ਕਿਉਂਕਿ ਉਹ ਤਾਂ ਇੱਥੇ ਸਾਰੇ ਮੱਥਾ ਟੇਕਣ ਆਉਂਦੇ ਨੇ ਜਿਹੜੇ ਜਿਨ੍ਹਾਂ ਨੂੰ ਲੋਕ ਮੰਨਦੇ ਨੇ। ਬੜੇ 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 ਵੱਡੇ ਤੋਂ ਵੱਡੇ ਸਭ ਕੋਈ ਗੁਰੂ ਸਾਹਿਬ ਨੂੰ ਮੱਥਾ ਟੇਕਦਾ। ਇਹ ਤਾਂ ਜਦੋਂ ਅੱਖਾਂ ਖੁੱਲੀਆਂ ਕਿਸੇ ਦੀਆਂ ਸੰਸਾਰ ਅੰਦਰ ਉਹਨੂੰ ਪਤਾ ਲੱਗਦਾ। ਇੱਥੇ ਤਾਂ ਵੱਡੇ ਤੋਂ ਵੱਡਾ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਦਾ ਨਿਮਨਾ, ਤੇ ਅਸੀਂ ਜਾ ਕੇ ਕਿਤੇ ਹੋਰ ਹੀ ਮੱਥੇ ਟੇਕੀ ਜਾਈਏ ਉਹ ਵੀ ਚੰਗਾ ਨਹੀਂ। ਅਸਲ ਵਿੱਚ ਸਾਰਿਆਂ ਦਾ ਸ਼੍ਰੋਮਣੀ ਮੂਲ ਸਭ ਤੋਂ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿਰੰਕਾਰ ਆਪ ਬੈਠੇ ਨੇ। ਸੋ ਨਿਰੰਕਾਰ ਜੀ ਜਦੋਂ ਬੈਠੇ ਨੇ ਤਾਂ ਫਿਰ ਸਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਨਿਰੰਕਾਰ ਜੀ ਨੇ ਸਾਰਾ ਕਰਨਾ ਹੈ। ਇਹਨਾਂ ਦੇ ਹੁਕਮ ਵਿੱਚ ਦੁੱਖ ਸੁੱਖ ਆਉਂਦੇ ਨੇ। ਜੇ ਦੁੱਖ ਆ ਵੀ ਜਾਂਦਾ, ਸਤਿਗੁਰੂ ਕਹਿੰਦੇ ਕੋਈ ਨਹੀਂ, ਦੁੱਖ ਆ ਗਿਆ ਤਾਂ ਕੀ ਹੈ, ਦੁੱਖ ਆਉਣੇ ਹੀ ਹੁੰਦੇ ਨੇ ਸਰੀਰ ਤੇ, ਹੌਲੀ ਹੌਲੀ ਹਟ ਜਾਂਦੇ ਨੇ, ਬਾਹਲਾ ਨਾ ਚੀਕਿਆ ਕਰੋ ਜੇ ਦੁੱਖ ਆ ਜਾਂਦੇ ਨੇ। ਮਹਾਰਾਜ ਕਹਿੰਦੇ ਹੁੰਦੇ ਵੀ ਜਰ ਤਾਂ ਲਿਆ ਕਰੋ ਮਾੜਾ ਜਿਹਾ, ਕਹਿੰਦੇ ਮਾੜਾ ਜਿਹਾ ਵੀ ਨਹੀਂ ਜਰਦੇ, ਐਵੇਂ ਸਿਲਤ 'ਚ ਵੀ ਤੇ ਰੌਲਾ ਪਾ ਦਿੰਦੇ ਨੇ। ਇਸ ਕਰਕੇ ਦੁੱਖ ਥੋੜਾ ਜਰਨਾ ਵੀ ਚਾਹੀਦਾ, ਜੇ ਆ ਗਿਆ ਕੋਈ ਗੱਲ ਨਹੀਂ, ਹੁਣ ਜਰੋ ਦੁੱਖ ਨੂੰ, ਹੌਲੀ ਹੌਲੀ ਉਹ ਲੇਖ ਵੀ ਭੁਗਤਾਉਣਾ ਹੁੰਦਾ, ਲੇਖ ਭੁਗਤ ਕੇ ਆਪਣੇ ਆਪ ਹੀ ਦੁੱਖ ਹਟ ਜਾਂਦਾ। ਬਾਣੀ ਪੜ੍ਹੀ ਜਾਓ ਬਸ, ਆਪਾਂ ਨੂੰ ਇਹੀ ਹੁਕਮ ਹੈ। ਵਿਚਲੀਆਂ ਫਰੋਲਾ ਫਰਾਲੀਆਂ ਕਰਨੀਆਂ ਪੈਂਦੀਆਂ ਸੰਗਤ ਦੇ ਕਹਿਣ ਕਰਕੇ, ਲੋਕਾਂ ਦੇ ਸ਼ੰਕਿਆਂ ਕਰਕੇ, ਨਹੀਂ ਤਾਂ ਆਪਾਂ ਨੂੰ ਕੋਈ ਫਰੋਲਾ ਫਰਾਲੀ ਕਰਨ ਦੀ ਕੋਈ ਲੋੜ ਨਹੀਂ। ਸਿਰਫ ਇੰਨਾ ਹੁਕਮ ਹੈ, gurbani ਗਾਵੈ ਭਾਈ ਉਹ ਸਫਲ ਸਦਾ ਸੁਖਦਾਈ। ਤਾਂ ਬਾਣੀ ਪੜ੍ਹੀ ਜਾਓ, ਪੜ੍ਹੀ ਜਾਓ, ਬਾਣੀ ਨੇ ਆਪੇ ਹੀ ਸਾਰੀ ਕਿਰਿਆ ਕਰੀ ਜਾਣੀ ਆ, ਕਹਿਣ ਦੀ ਲੋੜ ਹੀ ਨਹੀਂ ਪੈਂਦੀ ਕੁਛ। nanak ਨਾਮ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਮਹਾਰਾਜ ਕਥਨ ਕਰਦੇ, ਜਿਹੜਾ ਬੰਦਾ ਨਾਮ ਨੂੰ ਜਪਦਾ ਹੈ ਅਤੇ ਸਾਧ ਸੰਗਤ ਵਿੱਚ ਹਰੀ ਨਾਮ ਅੰਮ੍ਰਿਤ ਨੂੰ ਪੀਂਦਾ ਹੈ, ਉਹੀ ਸੰਸਾਰ 'ਚ ਜਿਉਂਦਾ। ਇੱਕ ਤਾਂ ਨਾਮ ਨੂੰ ਘਰ ਬਹਿ ਕੇ ਜਪਣਾ, ਆਪਣੇ ਕੰਮਾਂ ਕਾਰਾਂ ਤੇ ਜਪਣਾ, ਇੱਕ ਸੰਗਤ ਵਿੱਚ ਆ ਕੇ ਜ਼ਰੂਰ ਜਪਣਾ, ਇਹਦੇ ਨਾਲ ਜ਼ਿਆਦਾ ਕਿਰਪਾ ਹੁੰਦੀ ਹੈ। ਸੰਗਤ ਵਿੱਚ ਬਹਿ ਕੇ ਸਤਿਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਕਈ ਲੋਕ ਪ੍ਰਾਈਵੇਟ ਘਰੇ ਪੜ੍ਹਦੇ ਨੇ, ਯੂਨੀਵਰਸਿਟੀਆਂ ਉਹਨਾਂ ਨੂੰ ਪੇਪਰ ਜੇ ਭੇਜੀ ਜਾਂਦੀਆਂ ਨੇ, ਪਰ ਪੇਪਰ ਜਿਹੜਾ ਉਹਨਾਂ ਨੇ ਐਗਜ਼ਾਮ ਦੇਣਾ ਉਹ ਤਾਂ ਯੂਨੀਵਰਸਿਟੀ ਜਾ ਕੇ ਹੀ ਦੇਣਾ ਪੈਂਦਾ। ਇਸੇ ਤਰ੍ਹਾਂ ਹੀ ਹੁੰਦਾ, ਭਾਵੇਂ ਹਫ਼ਤਾ ਭਰ ਘਰੇ ਬਹਿ ਕੇ katha ਸੁਣਦੇ ਆ, ਪਰ ਜਿੱਦਣ ਸਿਮਰਨ ਹੁੰਦਾ ਉਦਣ ਜ਼ਰੂਰ ਸੰਗਤ 'ਚ ਪਹੁੰਚਣਾ। ਸਿਮਰਨ ਵਾਲੇ ਦਿਨ ਸੰਗਤ ਵਿੱਚ ਬਹਿ ਕੇ ਹੀ ਕਿਰਪਾ ਹੋਣੀ। ਜਿੰਨੀ ਮਹਾਰਾਜ ਫਿਰ ਵਰਖਾ ਨਾਮ ਦੀ ਕਰਦੇ ਨੇ ਸਤਿਗੁਰੂ ਸਾਰਿਆਂ ਦੇ, ਜਿਹਦੇ ਹਿਰਦੇ ਜਿਹਦਾ ਭਾਂਡਾ ਸਿੱਧਾ, ਭਾਂਡਾ ਸੁੱਧ ਹੈ, ਉਹਦੇ ਸਤਿਗੁਰੂ ਦਾਤ ਆਪੇ ਹੀ ਪਾ ਦਿੰਦੇ ਨੇ। ਜਿਹਦਾ ਭਾਂਡਾ ਸ਼ੁੱਧ ਨਹੀਂ, ਉੱਥੇ ਦਾਤ ਚਾਹੇ ਉਹ ਕਿਤੇ ਵੀ ਭੱਜਿਆ ਫਿਰੇ, ਉਹਦੇ ਦਾਤ ਨਹੀਂ ਪੈਣੀ।
ਗਉੜੀ ਮਹੱਲਾ ਪੰਜਵਾ। ਧੰਨ ਉਹ ਮਸਤਕ ਧੰਨ ਤੇਰੇ ਨੇਤ, ਧੰਨ ਓਏ ਭਗਤ ਜਿਨ ਤੁਮ ਸੰਗ ਹੇਤ। ਉਹ ਮਸਤਕ ਧੰਨ ਧੰਨ ਧੰਨਤਾ ਦੇ ਯੋਗ ਹੈ, ਜੋ ਤੇਰੇ ਅੱਗੇ ਨੇਤ ਹੁੰਦਾ ਨਿਆਉਂਦਾ। ਉਹ ਮਸਤਕ ਧੰਨ ਹੈ ਜੋ ਤੇਰੇ ਅੱਗੇ ਝੁਕਦਾ। ਉਹ ਨੇਤ ਹੁੰਦੇ ਨੇਤਰ ਵੀ ਧੰਨ ਨੇ ਜੋ ਤੇਰੇ ਦਰਸ਼ਨ ਨੂੰ ਵੇਖਦੇ ਨੇ। ਉਹ ਭਗਤ ਵੀ ਧੰਨ ਨੇ ਜਿਨ੍ਹਾਂ ਦਾ ਆਪ ਜੀ ਨਾਲ ਹੇਤ ਹੈ, ਬਹੁਤਾ ਪਿਆਰ ਹੈ, ਪ੍ਰੇਮ ਹੈ। ਨਾਮ ਬਿਨਾ ਕੈਸੇ ਸੁਖ ਲਹੀਐ, ਰਸਨਾ ਰਾਮ ਨਾਮ ਜਸ ਕਹੀਐ ਰਹਾਉ। ਵਾਹਿਗੁਰੂ ਨਾਮ ਤੋਂ ਬਿਨਾ ਕਿਸ ਪ੍ਰਕਾਰ ਸੁਖ ਲੈਣਾ ਕਰੀਏ, ਨਹੀਂ ਮਿਲਦਾ। ਸੁਖ ਤਾਂ ਨਾਮ ਦੇ ਵਿੱਚ ਹੀ ਹੈ। ਜਾਪ ਕਰਨਾ ਨਹੀਂ ਕੋਈ, ਅਭਿਆਸ ਜਦੋਂ ਕਰਨਾ ਨਹੀਂ ਫਿਰ ਕੀ ਸੁਖ ਮਿਲਣਾ। ਬੰਦਾ ਗਿਣ ਮਿੱਥ ਕੇ ਦੋ ਘੰਟੇ ਰੋਜ਼ ਲਾਵੇ ਸਿਮਰਨ ਤੇ, ਦੋ ਘੰਟਿਆਂ 'ਚ ਮਹਾਰਾਜ ਦੀ ਬਹੁਤ ਮਿਹਰ ਹੁੰਦੀ ਜੀਵ ਦੇ ਉੱਤੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਕੁਛ ਨਾ ਕੁਛ ਤਾਂ ਜ਼ਰੂਰ ਕਰੋ, ਵਾਹਿਗੁਰੂ ਦਾ ਅਭਿਆਸ ਕਰਦੇ ਜਾਓ। ਇਹਦੇ ਬਾਰੇ ਕਿਸੇ ਨੂੰ ਅਸਲ 'ਚ ਗਿਆਨ ਹੀ ਨਹੀਂ ਹੈ ਕਿ ਵਾਹਿਗੁਰੂ ਮੰਤਰ ਹੈ ਕੀ। ਵਾਹਿਗੁਰੂ ਮੰਤਰ ਤਾਂ ਦਸ ਪੰਦਰਾਂ ਕੁ ਮਿੰਟ ਵੀ ਰੋਜ਼ ਕਰਿਆ ਜਾਵੇ, ਸਾਲ ਭਰ 'ਚ ਕਿਤੇ ਦੀ ਕਿਤੇ ਅਵਸਥਾ ਚਲੀ ਜਾਂਦੀ ਬੰਦੇ ਦੀ, ਪਰ ਕਰੇ ਲਗਾਤਾਰ। ਸੋ ਇਸ ਕਰਕੇ ਸਾਰੇ ਜਾਣੇ ਨਾਮ ਵਾਲੇ ਪਾਸਿਓਂ ਖਿਸਕਦੇ ਹੀ ਨੇ ਬਸ। ਨਾਮ ਤੋਂ ਹਰ ਕੋਈ ਡਰਦਾ ਜਪਣ ਤੋਂ। ਗੱਲਾਂ ਕਰਨੀਆਂ ਹੋਣ ਤਾਂ ਜਿੰਨੀਆਂ ਮਰਜ਼ੀ ਕਰਾ ਲਓ, ਪਰ ਨਾਮ ਜਪਣ ਵਿੱਚ ਸਾਰੇ ਕਤਰਾਉਂਦੇ ਨੇ। ਰਸਨਾ ਨਾਲ ਨਾਮ ਦੇ, ਪ੍ਰਮਾਤਮਾ ਦੇ ਨਾਮ ਅਤੇ ਜਸ ਨੂੰ ਕਥਨ ਕਰੀਏ ਤਾਂ ਹੀ ਕਿਰਪਾ ਹੁੰਦੀ ਹੈ। ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, ਤਿਨ ਊਪਰ ਜਾਈਐ ਕੁਰਬਾਨ, nanak ਜਿਨ ਜਪਿਆ ਨਿਰਬਾਣ। ਨਿਰਬਾਣ ਹੁੰਦਾ ਨਿਰਬੰਧ ਪ੍ਰਮਾਤਮਾ ਜੋ ਬੰਧਨਾਂ ਤੋਂ ਰਹਿਤ ਹੈ। ਮਹਾਰਾਜ ਕਹਿੰਦੇ ਉਹਨਾਂ ਦੇ ਉੱਪਰੋਂ ਬਲਿਹਾਰ ਜਾਈਏ, ਕੁਰਬਾਨ ਜਾਈਏ। ਸਤਿਗੁਰੂ ਫਰਮਾਉਂਦੇ ਨੇ ਜਿਨ੍ਹਾਂ ਨੇ ਨਿਰਬਾਣ ਨਿਰਬੰਧ ਪ੍ਰਮਾਤਮਾ ਨੂੰ ਜਪਿਆ।